ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ, ਮੈਂ ਪਨਬਸ P R T C contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਦੇਖੋ, ਅੱਜ ਦਾ ਜਿਹੜਾ ਧਰਨਾ ਹੈਗਾ, ਇਹ ਸਾਡਾ ਕੋਈ ਪਲਾਨਡ ਧਰਨਾ ਨਹੀਂ ਆ। ਇਹਦੇ ਲਈ ਅਸੀਂ ਕੋਈ ਵੀ ਪਲੈਨਿੰਗ ਨਹੀਂ ਸੀ ਕੀਤੀ, ਨਾ ਹੀ ਸਾਡਾ ਤੈਅਸ਼ੁਦਾ ਧਰਨਾ। ਸਾਡੇ ਵੱਲੋਂ ਸਿਰਫ ਔਰ ਸਿਰਫ ਅਠਾਈ ਤਰੀਕ ਨੂੰ ਗਿਆਰਾਂ ਤੋਂ ਬਾਰਾਂ ਇੱਕ ਘੰਟੇ ਗੇਟ ਰੈਲੀਆਂ ਕਰਨੀਆਂ ਸੀ, ਪਰ ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਘਰਾਂ 'ਚ ਭੇਜ ਕੇ, ਕੰਧਾਂ ਟੱਪ ਕੇ ਪੁਲਿਸ ਸਾਡੇ ਘਰਾਂ ਦੇ ਵਿੱਚ ਵੜੀ, ਜਿਵੇਂ ਅਸੀਂ ਕੋਈ ਬਹੁਤ ਵੱਡੇ ਮੁਜਰਮ ਹੁੰਦੇ ਆ। ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੇ ਪਰਚੇ ਦਰਜ ਕੀਤੇ ਗਏ। ਸੋ ਜਿਸ ਦੇ ਵਿਰੋਧ ਦੇ ਵਿੱਚ ਕੱਲ ਸਵੇਰ ਤੋਂ ਹੀ ਰੋਡਵੇਜ਼ ਤੇ ਪੀਆਰਟੀਸੀ ਦਾ ਮੁਕੰਮਲ ਚੱਕਾ ਜਾਮ।
ਕੱਲ ਤੋਂ ਬਾਅਦ ਦੁਬਾਰੇ ਹੋਰ?
ਦੇਖੋ, ਕੱਲ ਸ਼ਾਮ ਨੂੰ ਇੱਕ ਵਾਰ ਸਾਡੇ ਸਾਥੀਆਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ, ਪਰ ਚਾਰ ਵਾਰ ਪੰਦਰਾਂ ਕੁ ਮਿੰਟਾਂ ਬਾਅਦ ਦੁਬਾਰਾ ਫਿਰ ਤੋਂ ਉਹਨਾਂ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰਾਤ ਫਿਰ ਸਾਡੇ ਘਰਾਂ ਦੇ ਵਿੱਚ ਪੁਲਿਸ ਨੇ ਛਾਪੇਮਾਰੀ ਕੀਤੀ ਗਈ ਆ। ਕਿਤੇ ਨਾ ਕਿਤੇ ਪ- ਮੌਜੂਦਾ ਸਰਕਾਰ ਨੂੰ ਲੱਗਦਾ ਕਿ ਪੁਲਿਸ ਨੂੰ ਵਰਤ ਕੇ ਹੱਕ ਮੰਗਣ ਵਾਲੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂ ਕੁਚਲਿਆ ਜਾ ਸਕਦਾ।
ਹੁਣ ਤੁਹਾਡੀ ਅੱਗੇ ਦੀ ਰਣਨੀਤੀ?
ਦੇਖੋ, ਅੱਜ ਅਸੀਂ ਮੁਕੰਮਲ ਤੌਰ ਤੇ ਚੱਕਾ ਜਾਮ ਕਰਕੇ ਗੇਟ ਤੇ ਬੈਠ ਕੇ ਇੰਤਜ਼ਾਰ ਕਰ ਰਹੇ ਹਾਂ ਕਿ ਸਰਕਾਰ ਸਾਡੇ ਸਾਥੀਆਂ ਨੂੰ ਕਦੋਂ ਰਿਹਾ ਕਰਦੀ ਹੈ। ਜੇਕਰ ਸਰਕਾਰ ਸਾਡੇ ਸਾਥੀਆਂ ਨੂੰ ਜਲਦ ਰਿਹਾ ਨਹੀਂ ਕਰੇਗੀ, ਤਾਂ ਕੋਈ ਵੱਡਾ ਰੋਡ ਬਲਾਕ ਜਾਂ ਕੋਈ ਹੋਰ ਤਿੱਖੇ ਸੰਘਰਸ਼ ਜਿਹੜੇ ਨੇ, ਉਹ ਵੀ ਐਲਾਨ ਕੀਤੇ ਜਾਣਗੇ।
ਪ੍ਰਵੀਨ ਕੁਮਾਰ, ਜਨਰਲ ਸਕੱਤਰ, ਪਨਬਸ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ। ਦੇਖੋ ਜੀ, ਅਕਸਰ ਹੀ ਮੀਡੀਆ ਭਾਈਚਾਰਾ ਸਾਨੂੰ ਜਦੋਂ ਵੀ ਅਸੀਂ ਸਟ੍ਰਾਈਕਾਂ ਕਰਦੇ ਹਾਂ ਤਾਂ ਸਵਾਲ ਕਰਦਾ ਕਿ ਤੁਸੀਂ ਹੜਤਾਲਾਂ ਕਰਦੇ ਹੋ ਤੇ ਜਨਤਾ ਪਰੇਸ਼ਾਨ ਹੁੰਦੀ ਹੈ, ਪਰ ਅੱਜ ਮੁੱਖ ਮੰਤਰੀ ਸਾਹਿਬ, ਟਰਾਂਸਪੋਰਟ ਟਰਾਂਸਪੋਰਟ ਮੰਤਰੀ ਸਾਹਿਬ ਖੁਦ ਸਾਬਤ ਕਰ ਰਹੇ ਆ ਕਿ ਹੜਤਾਲਾਂ ਇਹ ਨਹੀਂ ਕਰਦੇ, ਅਸੀਂ ਕਰਾਉਣੇ ਆ, ਕਿਉਂਕਿ ਕੱਲ ਅਠਾਈ ਤਰੀਕ ਨੂੰ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਜਿਹੜੀ ਸਰਕਾਰ ਓਪਨ ਕਰਨ ਜਾ ਰਹੀ ਸੀ, ਤਾਂ ਉਸ ਦੇ ਸਬੰਧ ਵਿੱਚ ਅਸੀਂ ਅਨਾਉਂਸ ਕੀਤਾ ਸੀਗਾ ਕਿ ਦੋ ਘੰਟੇ ਲਈ ਬੱਸ ਸਟੈਂਡ ਬੰਦ ਕਰਾਂਗੇ ਤੇ ਰੋਸ ਪ੍ਰਦਰਸ਼ਨ ਕਰਾਂਗੇ। ਪਰ ਕੱਲ ਸਵੇਰੇ ਚਾਰ ਵਜੇ ਜਿਹੜੇ ਸਾਡੇ ਮੇਨ ਆਗੂ ਆ, ਉਹਨਾਂ ਨੂੰ ਘਰਾਂ ਵਿੱਚ ਡਿਟੇਨ ਕਰ ਲਿਆ ਜਾਂਦਾ ਪੁਲਿਸ ਪ੍ਰਸ਼ਾਸਨ ਵੱਲੋਂ, ਕਈ ਆਗੂਆਂ ਨੂੰ ਅਰੈਸਟ ਕਰ ਲਿਆ ਜਾਂਦਾ। ਅਰੈਸਟ ਕਰਨ ਤੋਂ ਬਾਅਦ ਹੈ ਜਿਹੜੀ ਸਾਡੀ ਅ, ਕਾਲ ਕੀਤੀ ਗਈ ਕਿ ਜਿਹੜੇ ਬੱਸਾਂ ਕਿੱਥੇ ਖੜੀਆਂ ਹਨ, ਉੱਥੇ ਖੜੀਆਂ ਰਹਿਣਗੀਆਂ, ਕਿਉਂਕਿ ਉਸ ਤੋਂ ਅਸੀਂ ਬਾਅਦ ਸਟ੍ਰਾਈਕ ਸ਼ੁਰੂ ਕਰਤੀ। ਜੇਕਰ ਵਰ- ਅ, ਸਾਡੇ ਆਗੂਆਂ ਨੂੰ ਅਰੈਸਟ ਨਾ ਕੀਤਾ ਜਾਂਦਾ ਤੇ ਜਿਹੜੀ ਆ ਸਰਵਿਸ ਉਹ ਚੱਲਦੀ ਰਹਿਣੀ ਸੀ। ਇਸ ਕਰਕੇ ਜਿਹੜੀ ਸਰਕਾਰ ਖੁਦ ਜਿਹੜੀ ਇਹ ਹੜਤਾਲਾਂ ਕਰਾ ਰਹੀ ਆ। ਹੁਣ ਜਦੋਂ ਤੱਕ ਸਾਡੇ ਮੇਨ ਆਗੂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ ਜਾਂ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਆ ਉਹਨੂੰ ਰੱਦ ਨਹੀਂ ਕੀਤਾ ਜਾਂਦਾ, ਤੇ ਸਾਡੀ ਜਿਹੜੀ ਹੜਤਾਲ ਇਸੇ ਤਰ੍ਹਾਂ ਚੱਲਦੀ ਰਹੇਗੀ। ਬਿਲਕੁਲ, ਉਸ ਤੋਂ ਬਾਅਦ ਵੀ ਪਹਿਲਾਂ ਸਵੇਰੇ ਚਾਰ ਵਜੇ ਜਿਹੜੇ ਘਰਾਂ ਤੋਂ ਸਾਥੀਆਂ ਨੂੰ ਡਿਟੇਨ ਕੀਤਾ, ਕਈਆਂ ਨੂੰ ਜਿਹੜੇ ਔਨ ਡਿਊਟੀ ਸੀਗੇ ਉਹਨਾਂ ਨੂੰ ਵੀ ਅਰੈਸਟ ਕੀਤਾ, ਫਿਰ ਧਰਨੇ ਦੇ ਵਿੱਚੋਂ ਵੀ ਅਰੈਸਟ ਕਰਕੇ ਲੈ ਗਏ। ਲਗਭਗ ਪੂਰੇ ਪੰਜਾਬ ਵਿੱਚੋਂ ਡੇਢ ਸੌ ਦੇ ਵਰ- ਜਿਹੜੇ ਆਗੂ ਦੇ ਵਰਕਰ ਜਿਹੜੇ ਅਰੈਸਟ ਕੀਤੇ ਹੋਏ ਆ। ਅਗਲੀ ਰਣਨੀਤੀ ਇਹ ਹੈ ਜੀ, ਜਿਹੜੀ ਸਾਡੇ ਪਹਿਲਾਂ ਤਾਂ ਜਿਹੜੇ ਮੇਨ ਆਗੂ ਆ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜਾ ਕਿਲੋਮੀਟਰ ਦਾ ਨਿਤ ਨਿਤ ਦਾ ਜਿਹੜਾ ਰੋਲਾ ਪੈ ਰਿਹਾ ਵੀ ਕਿਲੋਮੀਟਰ ਟੈਂਡਰ ਦਾ, ਫਿਰ ਸਾਨੂੰ ਸਟ੍ਰਾਈਕ ਕਰਨੀ ਪੈਂਦੀ ਹੈ, ਉਹ ਜਿਹੜਾ ਟੈਂਡਰ ਮੁੱਢ ਤੋਂ ਜਿਹੜਾ ਰੱਦ ਕੀਤਾ ਜਾਵੇ, ਤਾਂ ਜੋ ਜਿਹੜੀ ਰੋਜ਼ ਦੀ ਇਹ ਸਟ੍ਰਾਈਕਾਂ ਧਰਨੇ ਖਤਮ ਹੋਣ ਤੇ ਜਿਹੜੀ ਜਨਤਾ ਨੂੰ ਨਿਰਵਿਘਨ ਸਹੂਲਤਾਂ ਮੁਹੱਈਆ ਕਰਵਾਈ ਜਾ ਸਕੇ।
ਬਿਲਕੁਲ ਜੀ, ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਜਿਹੜਾ ਇਹ ਸਾਡੀ ਸਟ੍ਰਾਈਕ ਆ, ਇਸੇ ਤਰ੍ਹਾਂ ਚੱਲਦੀ ਰਹੂਗੀ। ਪਲੱਸ ਸਾਡੇ ਨਾਲ ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਹੋਰ ਜਿਹੜੀਆਂ ਭਰਾਤਰੀ ਜਥੇਬੰਦੀਆਂ ਦਾ ਸਾਨੂੰ ਪੂਰਨ ਤੌਰ ਤੇ ਸਹਿਯੋਗ ਆ। ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰ- ਕਰਾਂਗੇ। ਬਿਲਕੁਲ ਨਹੀਂ, ਬੱਸਾਂ ਨਹੀਂ ਚੱਲ ਰਹੀਆਂ। ਤਕ- ਤਕਰੀਬਨ ਜਿਹੜਾ ਅੱਠ ਹਜ਼ਾਰ ਦੇ ਪੂਰੇ ਪੰਜਾਬ ਦਾ ਵਰਕਰ ਆ, ਉਹ ਅੱਜ ਧਰਨੇ ਮੁਜ਼ਾਹਰਿਆਂ ਤੇ ਆ, ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਇਸੇ ਤਰ੍ਹਾਂ ਹੀ ਜਿਹੜੀ ਸਾਡੀ ਹੜਤਾਲ ਜਾਰੀ ਰਹੂਗੀ ਤੇ ਸੰਘਰਸ਼ ਅੱਗੇ ਹੋਰ ਤਿੱਖੇ ਕਰਾਂਗੇ।